ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਹੋਰ ਸੁਣਾਓ ਕੀ ਹਾਲ ਚਾਲ ਆ? ਆਪਾਂ ਵੀ ਠੀਕ ਠਾਕ ਆ ਤੇ ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਿੰਨੇ ਦਿਨ ਹੋ ਗਏ ਸੀ ਵੀਡੀਓ ਨਹੀਂ ਪਈ, ਕਿਉਂਕਿ ਥੋੜੇ ਚੱਲਣ ਦੇ ਆ ਬਿਜ਼ੀ। ਆਪਾਂ ਜਾਂਦੇ ਆ ਫਿਜੀਓਥੈਰੇਪੀ ਕਰਾਉਣ। ਤੁਹਾਨੂੰ ਪਤਾ ਪਾਪਾ ਦਾ ਔਖਾ ਹੋ ਜਾਂਦਾ, ਪਾਪਾ ਦੇ ਆਪ ਪੱਥਰੀ ਦਾ ਦਰਦ ਹੁੰਦਾ ਵਾ ਤੇ ਨਾਲੇ ਦਾਦੂ ਨੂੰ ਸੰਭਾਲਣਾ, ਦਾਦੂ ਦੀ ਕੇਅਰ ਕਰਨੀ, ਸਾਰਾ ਸਾਨੂੰ ਵੀ ਵੇਖਣਾ ਪੈਂਦਾ ਵਾ ਤੇ ਫਿਰ ਔਖਾ ਹੋ ਜਾਂਦਾ ਤੇ ਐਕਸਰਸਾਈਜ਼ ਹੁੰਦੀ ਨਹੀਂ ਆ। ਤੇ ਤਾਂ ਕਰਕੇ ਆਪਾਂ ਧਿਆਨਪੁਰ ਹੀ ਫਿਜੀਓਥੈਰੇਪੀ ਵਾਲੇ ਲੱਭ ਲਏ ਆ ਤੇ ਉੱਥੇ ਆਪਾਂ ਹੁਣ ਫਿਜੀਓਥੈਰੇਪੀ ਕਰਾਉਣ ਜਾਈਦਾ ਵਾ। ਤੇ ਮਾਲਕ ਕਰੇ ਕਿਰਪਾ, ਹਨਾ, ਹੋ ਜਾਈਏ ਆਪਾਂ ਅੰਗੀ ਪੈਰੀ ਆਪਣੇ ਤੁਰ ਸਕੀਏ। ਤੇ ਮਾਂ ਪਿਓ ਤੇ ਕਿਹੜਾ ਨਹੀਂ ਚਾਹੁੰਦਾ ਵੀ ਸਾਡਾ ਬੱਚਾ ਤੁਰੇ ਵਧੀਆ ਤਰੀਕੇ ਨਾਲ, ਹਨਾ? ਤੁਸੀਂ ਸਮਝਦੇ ਜੇ ਵੀ ਕਿਹੜਾ ਮਾਂ ਪਿਓ ਨਹੀਂ ਚਾਹੁੰਦਾ ਵੀ ਸਾਡਾ ਬੱਚਾ ਵਧੀਆ ਤਰੀਕੇ ਨਾਲ ਤੁਰੇ। ਤੇ ਹੁਣ ਤੁਸੀਂ ਸਾਰੇ ਅਰਦਾਸਾਂ ਕਰਿਓ ਵੀ ਮਾਲਕ ਸਾਨੂੰ ਫਿਜੀਓਥੈਰੇਪੀ ਨਾਲ ਜਿਹੜਾ ਰਹਿ ਗਿਆ ਵਾ ਫਰਕ, ਉਹ ਫਰਕ ਪਾਵੇ, ਆਪਾਂ ਬਿਨਾਂ ਵਾਕਰ ਤੋਂ ਤੁਰ ਸਕੀਏ, ਬਿਨਾਂ ਸਹਾਰੇ ਤੋਂ ਤੁਰ ਸਕੀਏ, ਮਤਲਬ ਜਿੱਦਾਂ ਨੋਰਮਲ ਬੰਦਾ ਤੁਰਦਾ ਉੱਦਾਂ ਤੁਰ ਸਕੀਏ। ਤੇ ਹੁਣ ਚੱਲਦੇ ਹਾਂ ਤੇ ਤੁਹਾਨੂੰ ਵਿਖਾਉਂਦੇ ਹਾਂ ਅੱਗੇ। ਹਾਂਜੀ, ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਫਿਜੀਓਥੈਰੇਪੀ ਸੈਂਟਰ ਤੇ ਇੱਥੇ ਹੁਣ ਮੈਂ ਉਤਰਨ ਡਿਆ ਵਾਂ। ਉਤਰਨਾ ਵੀ ਬੜਾ ਔਖਾ ਹੋ ਜਾਂਦਾ ਤੁਹਾਨੂੰ ਪਤਾ ਵਾ, ਕਿਉਂਕਿ ਆਪਾਂ ਲੱਤਾਂ ਬੈਂਡ ਕਰਕੇ ਮੈਂ ਸਕੂਟਰੀ 'ਤੇ ਚੜ੍ਹਿਆ ਹਾਂ ਤੇ ਲੱਤਾਂ ਸਿੱਧੀਆਂ ਕਰਨੀਆਂ ਹੌਲੀ ਹੌਲੀ ਹੋਣੀਆਂ ਵਾ ਤੇ ਉਤਰਨਾ ਇਸ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਵਾ। ਤੇ ਪਾਪਾ ਤ੍ਰਿਪਤ ਨੂੰ ਉਤਾਰਨ ਡੇ, ਵੇਖੋ ਕਿੰਨਾ ਔਖਾ ਹੋ ਜਾਂਦਾ ਨਾ ਬੰਦੇ ਲਈ ਇੱਕ ਪਾਸੇ ਤ੍ਰਿਪਤ ਨੂੰ ਉਤਾਰਨਾ। ਹੁਣ ਮੈਂ ਹੌਲੀ ਹੌਲੀ ਉਤਰਿਆ ਵਾਂ ਤੇ ਜਾਣ ਡਿਆ। ਉੱਧਰ ਪਾਪਾ ਤ੍ਰਿਪਤ ਨੂੰ ਲੈ ਗਏ ਤੇ ਮੈਂ ਇੱਧਰ ਐਕਸਰਸਾਈਜ਼ ਕਰਾਊਂਗਾ। ਤੇ ਤ੍ਰਿਪਤ ਦੀ ਬੈੱਡ ਥੈਰੇਪੀ ਹੋਣ ਲੱਗੀ ਆ, ਬੈੱਡ 'ਤੇ ਪਾ ਕੇ ਥੈਰੇਪੀ ਹੋਣ ਲੱਗੀ ਆ। ਤੇ ਇੱਧਰ ਹੁਣ ਮੇਰੀ ਬੈੱਡ ਥੈਰੇਪੀ ਹੋਣ ਡਈ ਆ। ਇਹ ਬੈੱਡ ਥੈਰੇਪੀ ਦਾ ਇਹ ਫਾਇਦਾ ਵਾ, ਜਿਹੜਾ ਆਪਣਾ ਤ੍ਰਿਪਤ ਲਈ ਇਹ ਫਾਇਦਾ ਵਾ, ਜਿਹੜਾ ਮਣਕਣਾ ਮੁਣਕਣਾ ਹਿੱਲਿਆ ਵਾ ਤੇ ਉਹ ਸੈੱਟ ਹੋ ਜਾਊਗਾ ਲੱਕ ਦਾ, ਵੀ ਲੱਕ ਸਪੋਰਟ ਕਰਨ ਡੈ ਪਊਗਾ। ਤੇ ਮੈਨੂੰ ਤਾਂ ਕਾਫੀ ਮਜ਼ਾ ਆਇਆ, ਮੈਂ ਕਰਾਈ ਸੀ ਬੈੱਡ ਥੈਰੇਪੀ ਤੇ ਮੈਨੂੰ ਤਾਂ ਕਾਫੀ ਮਜ਼ਾ ਆਇਆ ਇਹਦੇ ਵਿੱਚ। ਮਤਲਬ ਪੂਰੀ ਮਸਾਜ ਹੁੰਦੀ ਆ ਲੱਕ ਦੀ ਆਪਣੇ ਦੀ। ਤੇ ਹੁਣ ਡਏ ਅੰਕਲ ਐਕਸਰਸਾਈਜ਼ ਕਰਨ ਮੇਰੀ ਤੇ ਪੈਰਾਂ ਦੀ ਐਕਸਰਸਾਈਜ਼ ਡੇ ਕਰਨ, ਪੈਰਾਂ ਦੀ ਐਕਸਰਸਾਈਜ਼।
ਪਹਿਲਾਂ ਅੰਗੂਠਿਆਂ ਦੇ ਪੁਆਇੰਟ ਨੱਪਦੇ ਆ, ਕੋਈ ਪੁਆਇੰਟ ਹੁੰਦੇ ਹੋਣਗੇ, ਸਾਨੂੰ ਇੰਨੀ ਨੌਲੇਜ ਨਹੀਂ। ਤੇ ਡਏ ਆ ਹੌਲੀ ਹੌਲੀ ਐਕਸਰਸਾਈਜ਼ ਕਰਨ, ਹੌਲੀ ਹੌਲੀ ਕਰਦੇ ਜਿੰਨਾ ਕੁ ਆਪਾਂ ਝੱਲ ਸਕੀਏ। ਤੇ ਪੈਰ ਨੱਪਣ ਡੇ ਆ ਥੱਲੇ, ਗੋਡੇ ਕੀ ਪੂਰੇ ਟੱਚ ਹੋ ਸਕਣ। ਤੇ ਥੋੜ੍ਹਾ ਜਿਹਾ ਫਰਕ ਪੈ ਗਿਆ ਗੋਡੇ ਦਾ ਉੱਦਾਂ, ਕਿਉਂਕਿ ਉਹ ਬੈੱਡ ਕਰਕੇ। ਤੇ ਆ ਵੀ ਤੁਸੀਂ ਵੇਖਣ ਹੀ ਡਏ ਜੇ, ਡਏ ਆ ਪ੍ਰੈਸ ਕਰਕੇ ਥੱਲੇ ਟੱਚ ਕਰਾਉਣ। ਜਿੰਨਾ ਜਿੰਨਾ ਮੈਂ ਝੱਲ ਸਕਾਂ ਓਨਾ ਓਨਾ ਹੀ ਕਰਦੇ ਆ, ਜ਼ਿਆਦਾ ਧੱਕਾ ਨਹੀਂ ਕਰਦੇ, ਵੀ ਜਿੰਨਾ ਕੁ ਬੰਦਾ ਝੱਲ ਸਕੇ ਓਨਾ ਕੁ ਹੀ ਕਰਦੇ ਆ ਇਹ। ਤੇ ਬਾਕੀ ਇਹ ਆ ਵੀ ਮਹਾਰਾਜ ਕਰੇ ਕਿਰਪਾ, ਬੰਦਾ ਤੇ ਆਪਣਾ ਜਰੀਆ ਹੀ ਕਰ ਸਕਦਾ ਜਿੰਨੇ ਜੋਗੇ ਹੈਗੇ ਡਏ ਆ ਸਾਡੇ ਮਾਂ ਪਿਓ ਵੀ ਕਰਨ ਸਾਡੇ ਲਈ, ਜਿੰਨੇ ਜੋਗੇ ਹੈਗੇ ਆਪਣੇ ਵੱਲੋਂ ਪੂਰੀ ਵਾਹ ਲਾਉਣ ਡੇ ਆ। ਤੇ ਡਏ ਆ ਅੰਕਲ ਵੀ ਮਿਹਨਤ ਕਰਾਉਣ ਸਾਨੂੰ, ਤੇ ਐਕਸਰਸਾਈਜ਼ ਚੱਲਣ ਡਈ ਆ। ਤੇ ਆਹ ਵਾਲੀ ਐਕਸਰਸਾਈਜ਼ ਚੱਲਣ ਡਈ ਆ। ਇਹਦੇ ਨਾਲ ਇਹ ਆ ਵੀ ਗੋਡਿਆਂ 'ਚ ਮੂਵਮੈਂਟ ਆਊਗੀ ਥੋੜ੍ਹੀ ਬਹੁਤ, ਥੋੜ੍ਹੇ ਬਹੁਤ। ਤੁਹਾਨੂੰ ਪਤਾ ਪਲਸਤਰ ਲੱਗੇ ਸੀ ਗੋਡੇ, ਮਤਲਬ ਇੱਕੋ ਜਗ੍ਹਾ ਰੁਕ ਜੇ ਗਏ ਸੀ, ਅੜ ਜੇ ਗਏ ਸੀ ਗੋਡੇ, ਤੇ ਥੋੜ੍ਹੀ ਜਿਹੀ ਇਹਦੇ ਨਾਲ ਮੂਵਮੈਂਟ ਆਊਗੀ ਗੋਡਿਆਂ 'ਚ। ਇੰਨਾ ਚਿਰ ਤੁਹਾਨੂੰ ਪਤਾ ਪਲਸਤਰ ਲੱਗੇ ਸੀ ਤੇ ਤਾਂ ਕਰਕੇ ਥੋੜ੍ਹੇ ਗੋਡੇ ਅੜ ਜੇ ਗਏ ਕਹਿ ਲਓ। ਤੇ ਜਦੋਂ ਮੈਂ ਮਤਲਬ ਬੈਂਡ ਕਰਕੇ ਉੱਠਦਾ ਵਾਂ, ਮੇਰੇ ਦਰਦ ਬਹੁਤ ਜ਼ਿਆਦਾ ਹੁੰਦੀ ਆ, ਤੇ ਇਹਦੇ ਨਾਲ ਮੂਵਮੈਂਟ ਆਊਗੀ। ਤੇ ਆਹ ਤ੍ਰਿਪਤ ਦੇ ਡਏ ਹੁਣ ਐਕਸਰਸਾਈਜ਼ ਕਰਨ, ਤ੍ਰਿਪਤ ਦੀ ਲੱਕ ਵਾਲੀ ਐਕਸਰਸਾਈਜ਼ ਡਏ ਕਰਨ ਕਿ ਤ੍ਰਿਪਤ ਦੇ ਵੀ ਜਿਹੜੀ ਰੀੜ੍ਹ ਦੀ ਹੱਡੀ ਆ ਉਹਦੀ ਮੂਵਮੈਂਟ ਆਵੇ, ਹੈ ਨਾ, ਰੀੜ੍ਹ ਦੀ ਹੱਡੀ ਵਧੀਆ ਤਰੀਕੇ ਨਾਲ ਕੰਮ ਕਰ ਸਕੇ। ਤ੍ਰਿਪਤ ਤੁਹਾਨੂੰ ਪਤਾ ਵਾ ਜਦੋਂ ਖਲੋਂਦਾ ਵਾ ਉਹ ਲੱਕ ਥੋੜ੍ਹਾ ਜਿਹਾ ਬੈਂਡ ਕਰ ਲੈਂਦਾ ਵਾ, ਉਹ ਨਾ ਹੋ ਸਕੇ ਤ੍ਰਿਪਤ ਦਾ। ਤੇ ਡਏ ਆ ਮਤਲਬ ਉਹ ਜਿਹੜੀ ਬਾਂਹ ਤ੍ਰਿਪਤ ਦੀ ਚੰਗੀ ਤਰ੍ਹਾਂ ਨਹੀਂ ਕੰਮ ਕਰਦੀ, ਉਸੇ ਬਾਂਹ ਨੂੰ ਹੱਥ ਪਾਉਂਦੇ ਆ, ਆਂਦੇ ਇਹਦੇ ਨਾਲ ਇੱਦਾਂ ਇਹਦੀ ਬਾਂਹ ਵੀ ਥੋੜ੍ਹਾ ਕੰਮ ਕਰੂਗੀ, ਇਹ ਬਾਂਹ ਦੀ ਮੂਵਮੈਂਟ ਘੱਟ ਰੱਖਦਾ ਏ, ਇਸ ਕਰਕੇ ਇਹਦੀ ਬਾਂਹ ਜਿਹੜੀ ਆ ਉਹ ਕੰਮ ਨਹੀਂ ਕਰਦੀ। ਤੇ ਤ੍ਰਿਪਤ ਦੀ ਜਿਹੜੀ ਰੀੜ੍ਹ ਦੀ ਹੱਡੀ ਦੀ ਇੱਦਾਂ ਤਾਂਹ ਠਾਹ ਉਠਾਉਣਾ ਤ੍ਰਿਪਤ ਨੂੰ, ਤੇ ਉਹਦੇ ਨਾਲ ਹੁੰਦੀ ਆ ਸਹੀ ਹੁੰਦੀ ਰੀੜ੍ਹ ਦੀ ਹੱਡੀ।
ਭੱਜੀਆਂ ਬਾਹਾਂ ਜ਼ਿਆਦਾ ਹੁੰਦੀਆਂ ਹੁੰਦੀਆਂ।
ਤ੍ਰਿਪਤ ਦਾ ਜ਼ੋਰ ਵੀ ਕਾਫੀ ਲੱਗਦਾ ਸੀ। ਤ੍ਰਿਪਤ ਡਿਆ ਸੀ, ਆਂਦਾ ਬਸ ਬਸ, ਤੇ ਆਂਦੇ ਨਹੀਂ ਕਰਾਉਣੀ ਆ ਅਜੇ, ਤੇ ਕਿਉਂਕਿ ਤੁਹਾਨੂੰ ਪਤਾ ਔਖਾ ਹੋ ਜਾਂਦਾ ਪਾਪਾ ਲਈ। ਪਾਪਾ ਕਰਾਉਂਦੇ ਇੱਦਾਂ ਹੀ ਸੇਮ ਹੀ, ਪਰ ਫਿਰ ਵੀ। ਤੇ ਹੁਣ ਮੇਰੀ ਡਏ ਆ, ਪਾਪਾ ਨੇ ਇੱਧਰੋਂ ਫੜਿਆ ਹੋਇਆ ਵਾ ਤੇ ਮੇਰੀ ਐਕਸਰਸਾਈਜ਼ ਡਏ ਆ ਕਰਾਉਣ, ਜਿਹੜੀ ਤਾਂ ਠਾਂ ਵਾਲੀ ਐਕਸਰਸਾਈਜ਼ ਡਏ ਆ ਕਰਾਉਣ। ਤੇ ਬਾਕੀ ਸਾਰੀ ਵੇਖੋ, ਜਿੱਦਾਂ ਮਾਨਸੇ ਵਾਲੇ ਡਾਕਟਰ ਸਾਹਿਬ ਨੇ ਦੱਸਿਆ ਉੱਦਾਂ ਹੀ ਡਏ ਆ ਕਰਾਉਣ, ਸੇਮ ਪ੍ਰੋਸੈਸ। ਹੌਲੀ ਹੌਲੀ ਜਿੰਨਾ ਕੁ ਮੈਂ ਝੱਲ ਸਕਦਾ ਵਾਂ ਉਨਾ ਕੁ ਡਏ ਆ ਕਰਾਉਣ।
ਜਾਂਦਾ ਖਿੱਚ ਬੜੀ ਵੱਜਦੀ ਹੈ।
ਮੇਰੇ ਪੀਠ ਵੀ ਹੁੰਦੀ ਸੀ, ਥੋੜ੍ਹੀ ਥੋੜ੍ਹੀ ਖਿੱਚ ਲੱਗਦੀ ਆ, ਕਿਉਂਕਿ ਉਹ ਕਰਾਉਂਦੇ ਆ ਨਾ, ਤਾਂ ਕਰਾਉਂਦੇ, ਲੱਤ ਠਾਂ ਕਰਾਉਂਦੇ, ਫਿਰ ਥੋੜ੍ਹੀ ਥੋੜ੍ਹੀ ਲੱਗਦੀ ਆ ਖਿੱਚ।
ਉਹ ਇਹਨੇ ਵਾਰੀ ਕਰਨਾ ਵਾ ਤੇ ਉਹ ਪੀਠ ਬੜੀ ਬੋਲੀ ਜਾਂਦੇ।
ਨਾ ਸਿੱਧਾ ਨਹੀਂ
ਚਲੋ ਆਪੇ ਹੌਲੀ ਹੌਲੀ, ਉਹ ਕਹਿੰਦੇ ਵੀ ਹੌਲੀ ਹੌਲੀ ਜਦੋਂ ਆਪਾਂ ਕਰੀ ਜਾਵਾਂਗੇ ਐਕਸਰਸਾਈਜ਼ ਤੇ ਜਿਹੜੀ ਆ ਖਿੱਚ ਲੱਗਣੀ ਵੀ ਤੁਹਾਡੀ ਘਟੂਗੀ, ਬੰਦ ਹੋ ਜੂਗੀ। ਬਾਕੀ ਗੋਡੇ ਗੋਡੇ ਵੀ ਜਾਮ ਹੋ ਜਾਂਦੇ ਆ ਜੇ ਤੁਹਾਡੇ, ਕਿਉਂਕਿ ਤੁਸੀਂ ਮੂਵਮੈਂਟ ਨਹੀਂ ਕੀਤੀ ਤਿੰਨ ਚਾਰ ਮਹੀਨੇ ਤੋਂ, ਤਾਂ ਕਰਕੇ। ਤੇ ਹੁਣ ਆਪਾਂ ਐਕਸਰਸਾਈਜ਼ ਕਰਾ ਲਈ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ ਤੇ ਚੈਨਲ ਨੂੰ ਕਰ ਦਿਓ subscribe. ਤੁਹਾਨੂੰ ਪਤਾ ਤੁਹਾਡੇ ਸਾਹਮਣੇ ਆ ਬਹਿਣਾ ਵੀ ਬਹੁਤ ਜ਼ਿਆਦਾ ਔਖਾ ਹੁੰਦਾ ਮੇਰੇ ਲਈ, ਕਿ ਪਹਿਲਾਂ ਤਾਂ ਮੈਂ ਬਹਿ ਜਾਂਦਾ ਹੁੰਦਾ, ਹੁਣ ਮੈਂ ਕਦੀ ਲੱਤ ਬੈਂਡ ਘੱਟ ਕਰਕੇ ਘੱਟ ਹੀ ਸਕੂਟਰੀ 'ਤੇ ਬੈਠਾ ਵਾਂ। ਸਕੂਟਰੀ 'ਤੇ ਵੀ ਔਖਾ ਹੋ ਜਾਂਦਾ, ਡਰ ਡਰ ਕੇ ਬਹੀਦਾ ਵਾ। ਉੱਧਰ ਗਾੜੀ ਤ੍ਰਿਪਤ ਦੀਆਂ ਲੱਤਾਂ ਰਖਾ ਲਈਆਂ ਪਾਪਾ ਨੇ, ਮਤਲਬ ਔਖਾ ਬਹੁਤ ਜ਼ਿਆਦਾ ਹੋ ਜਾਂਦਾ ਵਾ। ਇੱਕ ਸਾਡੇ ਕੋਲ ਗੱਡੀ ਨਹੀਂ ਆ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ।